ਗੁਰੂ ਗੋਬਿੰਦ ਸਿੰਘ ਜੀ ਨੇ ਭੇਜਤਾ ਬੁੱਢਾ ਦਲ ਸਜਾ ਕੇ, ਉਸ ਮਰਦ ਬਹਾਦਰ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਯੋਧੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਬੁੱਢਾ ਦਲ ਸਜਾ ਕੇ, ਇਸ ਪੰਥ ਪਿਆਰੇ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਯੋਧੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੱਲ ਸੁਣ ਕੇ ਕੇਸਾਂ ਦੀ ਸਿੰਘੋ, ਗੱਲ ਸੁਣ ਕੇ ਕੇਸਾਂ ਦੀ, ਅਣਖੀ ਸਿੰਘ ਬਘੇਲ ਨਜ਼ਰਿਆ, ਤਾਰਾ ਸਿੰਘ ਵਾਲੇ ਜਿਸ ਨੇ ਘਣਾ ਜੰਗ ਫਿਰ ਕਰਿਆ।
ਉਹ ਸੀ ਮੋਮਨ ਖਾਦਾ ਚਣੇ ਚਬਾਏ ਲੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਚੜ੍ਹ ਨਾਦਰ ਆਇਆ ਜਾਂ ਉਹਨੇ ਵਖਤ ਦਿੱਲੀ ਨੂੰ ਪਾਇਆ, ਵਾਪਸ ਜਦ ਮੁੜਨ ਲੱਗਾ ਲੁੱਟਿਆ ਧਨ ਸਿੰਘਾਂ ਹੱਥ ਆਇਆ।
ਉਹ ਵੇਖ ਨਕਲ ਸਿੰਘਾਂ ਦੀ ਨੂੰ ਬਹਿ ਗਿਆ ਕਾਬਲ ਵਿੱਚ ਜਾਂ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਇਸ ਪੰਥ ਖਾਲਸੇ ਨੇ ਕੀਤਾ ਰੋੜੀ ਸਾਹਿਬ ਉਤਾਰਾ, ਲੈ ਜਸਪਤ ਪਾਪੀ ਵੀ ਪਹੁੰਚ ਗਿਆ ਫੌਜੀ ਦਸਤਾ ਭਾਰਾ।
ਉਹ ਰੰਗਰੇਟੇ ਯੋਧੇ ਨੇ ਵੱਡਿਆ ਸਿਰ ਹਾਥੀ ਤੇ ਚੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਆਇਆ ਸਿੰਘਾਂ ਤੇ ਇੱਕ ਦਿਨ ਗਿਲਜਾ ਕਰਕੇ ਤਿਆਰੀ, ਲਲਕਾਰ ਕੇ ਸਿੰਘਾਂ ਨੂੰ ਦੇਵੇ ਸ਼ਰਮ ਬੜੀ ਹੀ ਭਾਰੀ।
ਉਹ ਸੁੱਖ ਸਿੰਘ ਨੇ ਚੀਰ ਦਿੱਤਾ ਰੱਖਿਆ ਤੰਗ ਲੋਹੇ ਵਿੱਚ ਮੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੁਰਬਖਸ਼ ਨਿਹੰਗ ਸਿੰਘ ਜੀ ਸਿੰਘੋ, ਗੁਰਬਖਸ਼ ਨਿਹੰਗ ਸਿੰਘ ਜੀ, ਮਰਦ ਅਕਾਲੀ ਜੰਗੀ ਸੂਰੇ, ਜਪ ਤਪ ਤੇ ਹਠੀ ਤਪੀ, ਕਹਿਣੀ ਤੇ ਕਰਨੀ ਦੇ ਪੂਰੇ।
ਉਹ ਮਨ ਬਚਨ ਖਾਲਸੇ ਦਾ ਤੋਰਿਆ ਸੀ ਅਬਦਾਲੀ ਖੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਬੇ ਅਦਬੀ ਸੀ ਬਈ ਪਾਪੀ ਪਲੰਗਾ ਮੰਦਰ ਵਿੱਚ ਢਾ ਕੇ, ਫਿਰ ਸਿੰਘ ਬਲਾਕਾ ਜੋ ਦੱਸਦਾ ਹਾਲ ਸਿੰਘਾਂ ਨੂੰ ਜਾ ਕੇ।
ਉਹ ਸਿਰ ਵੜਦਾ ਪਾਪੀ ਦਾ ਚਿੱਟੇ ਦਿਨ ਦੁਪਹਿਰ ਦੇ ਤੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਰਾਜੇ ਰਣਜੀਤ ਸਿੰਘ ਨੇ ਜਦ ਸੀ ਮੂੰਹ ਲਾਹੌਰ ਵੱਲ ਕੀਤਾ, ਤੁਰਕਾਂ ਦੇ ਰਾਜ ਵਾਲਾ ਉਹਨੇ ਕਰਤਾ ਫੀਤਾ ਫੀਤਾ।
ਉਹ ਝੰਡਾ ਲਹਿਰਾ ਦਿੱਤਾ ਵੇਖ ਕੇ ਦਿਲ ਦੁਸ਼ਮਣ ਦਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਜਦ ਖੋਣ ਲਾਹੌਰ ਤਾਈਂ ਸਿੰਘੋ, ਜਦ ਖੋਣ ਲਾਹੌਰ ਤਾਈਂ, ਲੱਖਾਂ ਮੁਗਲ ਪੰਜਾਬ ਨੂੰ ਤਾਏ, ਇਸ ਹਲ ਨੂੰ ਰੋਕਣ ਲਈ ਅੱਗੇ ਸਿੰਘ ਅਕਾਲੀ ਆਏ।
ਜਾ ਪਹੁੰਚੇ ਟੱਕੀ ਉੱਤੇ ਫੂਲਾ ਸਿੰਘ ਵਾਂਗ ਸ਼ੇਰ।
ਦੇ ਫੜਕੇ, ਕੋਈ ਜਿਊਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਇਸ ਪੰਥ ਖਾਲਸੇ ਦੇ ਨੇ ਗੁਣ ਕਹਿਣ ਕਥਨ ਤੋਂ ਬਾਰੇ, ਵੱਡੇ ਵੱਡੇ ਆਕੀ ਵੀ ਆ ਕੇ ਉਸ ਪੰਥ ਤੋਂ ਹਾਰੇ।
ਉਸ ਕਬੀਰ ਕਵੀਸ਼ਰ ਨੇ ਤਾਈਓ ਛੰਦ ਸੁਣਾਤਾ ਪੜ ਕੇ, ਤਾਈਓ ਛੰਦ ਸੁਣਾਤਾ ਪੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।